ਹਾਂਜੀ, ਸਤਿ ਸ੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਆਪਾਂ ਬਣਾਵਾਂਗੇ ਮੂੰਗੀ ਦੀ ਦਾਲ ਦੀਆਂ ਨਾ ਬੜੀਆਂ ਬਣਾਵਾਂਗੇ ਤੇ ਇਹ ਨਾ ਬਿਨਾਂ ਤੇਲ ਤੋਂ ਬਣਾਵਾਂਗੇ ਆਪਾਂ, ਤੇ ਬਹੁਤ ਹੀ ਆਸਾਨ ਤਰੀਕਾ ਹੈ। ਜਦੋਂ ਵੀ ਘਰੇ ਕੋਈ ਸਬਜ਼ੀ ਨਾ ਹੋਵੇ ਨਾ, ਇਹ ਆਪਾਂ ਬਣਾ ਸਕਦੇ ਹਾਂ, ਕਿਉਂਕਿ ਮੂੰਗੀ ਆਪਣੇ ਘਰੇ ਹੁੰਦੀ ਹੈ। ਇਹ ਮੇਰੀ ਘਰ ਵਾਲੀ ਮੂੰਗੀ ਹੈ ਤੇ ਆਪਾਂ ਬਾਜ਼ਾਰ ਵਾਲੀ ਵੀ ਮੂੰਗੀ ਲੈ ਸਕਦੇ ਹਾਂ। ਇਹ ਮੈਂ 100 ਗ੍ਰਾਮ ਤੋਂ ਥੋੜ੍ਹੀ ਜ਼ਿਆਦਾ ਲਈ ਸੀ, 100 ਗ੍ਰਾਮ ਰਹਿ ਗਈ, ਛਿਲਕਾ ਛੁਲਕਾ ਨਿਕਲ ਗਿਆ ਇਹਦਾ। ਤੇ ਆਪਾਂ ਨੂੰ ਜਿੰਨੀ ਵੀ ਜ਼ਰੂਰਤ ਹੈ ਨਾ, ਆਪਾਂ ਬਣਾਉਣੀ ਹੈ ਸਬਜ਼ੀ, ਓਨੀ ਕੁ ਆਪਾਂ ਲੈ ਸਕਦੇ ਹਾਂ। ਇੱਧਰ ਆਪਾਂ 2 ਟਮਾਟਰ ਲਏ, 2 ਹਰੀਆਂ ਮਿਰਚਾਂ, ਇਹਨਾਂ ਦਾ ਬਣਾਵਾਂਗੇ ਪੇਸਟ। ਤੇ ਇੱਕ ਵੱਡੇ ਸਾਈਜ਼ ਦਾ ਪਿਆਜ਼ ਹੈ ਤੇ ਇੱਕ ਆਪਾਂ ਹੈਗੀ ਲਸਣ, ਇਹਨਾਂ ਨੂੰ ਆਪਾਂ ਨਾ ਚੌਪਰ 'ਚ ਪਾ ਕੇ ਚੌਪ ਕਰ ਲਿਆ। ਹੁਣ ਆਪਾਂ ਬਣਾਉਣੀ ਸ਼ੁਰੂ ਕਰਦੇ ਹਾਂ ਸਬਜ਼ੀ। ਤੇ ਹੁਣ ਆਪਾਂ ਇਹਨੂੰ ਪੀਸਾਂਗੇ ਮੂੰਗੀ ਨੂੰ, ਆਪਾਂ ਇਹਨੂੰ ਜੱਗ ਦੇ ਵਿੱਚ ਪਾ ਲਾਂਗੇ। ਦਾਲ ਨਾ ਆਪਾਂ ਗ੍ਰਾਈਂਡ ਕਰ ਲਈ ਹੈ ਤੇ ਆਪਾਂ ਪਾਣੀ ਇਹਦੇ ਵਿੱਚ ਬਿਲਕੁਲ ਵੀ ਨਹੀਂ ਪਾਉਣਾ। ਤੇ ਇਹਨੂੰ ਨਾ ਆਪਾਂ ਥੋੜ੍ਹਾ ਚਿਰ ਮਿਕਸੀ ਨੂੰ ਚਲਾ ਕੇ ਫਿਰ ਚਮਚੇ ਨਾਲ ਉਲਟ ਪੁਲਟ ਕਰਕੇ ਨਾ, ਤੇ ਆਪਾਂ ਇਸ ਤਰ੍ਹਾਂ ਕਰਕੇ ਨਾ ਇਹਨੂੰ ਬਾਹਲਾ ਫਾਈਨ ਜਾਂ ਨਹੀਂ ਪੇਸਟ ਬਣਾਉਣਾ, ਆਪਾਂ ਥੋੜ੍ਹਾ ਜਿਹਾ ਦਰਦਰਾ ਜਿਹਾ ਰੱਖਣਾ। ਤੇ ਦਾਲ ਨੂੰ ਨਾ ਆਪਾਂ ਘੰਟਾ ਪਹਿਲਾਂ ਭਿਉਂਤਾ ਸੀਗਾ ਤੇ ਬਹੁਤ ਵਧੀਆ ਭਿੱਜ ਗਈ ਤੇ ਛਿਲਕਾ ਵੀ ਆਸਾਨੀ ਨਾਲ ਲਹਿ ਗਿਆ ਇਹਦਾ। ਹੁਣ ਜਿਹੜਾ ਵਿੱਚ ਪੇਸਟ ਰਹਿ ਗਿਆ, ਇਹ ਆਪਾਂ ਧੋ ਕੇ ਨਾ ਗਰੇਵੀ ਦੇ ਵਿੱਚ ਪਾ ਲਾਂਗੇ। ਤੇ ਹੁਣ ਆਪਾਂ ਨਾ ਇਹਨੂੰ ਆਪਾਂ 4-5 ਮਿੰਟ ਨਾ ਆਪਾਂ ਇਸ ਤਰ੍ਹਾਂ ਕਰਕੇ ਇਹਨੂੰ ਥੋੜ੍ਹਾ ਜਿਹਾ ਫੈਂਟਾਂਗੇ। ਇੱਕ ਸਾਈਡ ਹੀ ਫੈਂਟਣਾ ਆਪਾਂ ਇਹਨੂੰ, ਐਂ ਨਹੀਂ ਵੀ ਕਦੇ ਇੱਧਰ ਕਦੇ ਇੱਧਰ, ਐਵੇਂ ਨਹੀਂ ਕਰਨਾ। ਇਸ ਤਰ੍ਹਾਂ ਕਰਕੇ ਆਪਾਂ ਇਹਦੇ ਵਿੱਚ ਹਵਾ ਭਰਨੀ ਹੈ। ਆਪਣਾ ਦਾਲ ਦਾ ਪੇਸਟ ਨਾ ਬਹੁਤ ਵਧੀਆ ਫੈਂਟਿਆ ਗਿਆ, ਦੇਖੋ ਕਲਰ ਵੀ ਚੇਂਜ ਹੋ ਗਿਆ ਇਹਦਾ। ਤੇ ਹੁਣ ਆਪਾਂ ਨਾ ਇਹਨੂੰ ਤਾਂ ਰੱਖ ਦਿੰਦੇ ਸਾਈਡ ਤੇ, ਤੇ ਹੁਣ ਆਪਾਂ ਲਾਵਾਂਗੇ ਤੜਕਾ ਤੇ ਇਹਦੇ ਵਿੱਚ ਮਸਾਲੇ ਪਾਵਾਂਗੇ, ਫਿਰ ਆਪਾਂ ਬਾਅਦ ਚ ਪਾਵਾਂਗੇ। ਇਹਨੂੰ ਢੱਕ ਕੇ ਰੱਖ ਦਿਆਂਗੇ। ਇੱਧਰ ਨਾ ਆਪਾਂ ਘਿਓ ਪਾ ਲਿਆ ਕੜਾਹੀ ਦੇ ਵਿੱਚ ਤੇ ਇੱਕ ਕੜਛੀ ਪਾਈ ਆਪਾਂ ਘਿਓ ਦੀ। ਤੇ ਹੁਣ ਇਹਦੇ ਵਿੱਚ ਪਾ ਦਿਆਂਗੇ ਆਪਾਂ ਜੀਰਾ ਤੇ ਨਾਲੇ ਪਾ ਦਿਆਂਗੇ ਹਿੰਗ। ਥੋੜ੍ਹਾ ਜਿਹਾ ਇਹਨਾਂ ਨੂੰ ਤੜਕਣ ਦਿਆਂਗੇ, ਫਿਰ ਆਪਾਂ ਇਹਦੇ ਵਿੱਚ ਲਸਣ ਤੇ ਪਿਆਜ਼ ਦਾ ਪੇਸਟ ਪਾ ਦਿਆਂਗੇ। ਜੀਰਾ ਆਪਣਾ ਤੜਕ ਗਿਆ, ਹੁਣ ਵਿੱਚ ਲਸਣ ਤੇ ਪਿਆਜ਼ ਪਾ ਦਿਆਂਗੇ ਆਪਾਂ ਇਹਦੇ ਵਿੱਚ, ਜਿਹੜੇ ਆ ਚੌਪਰ 'ਚ ਪਾ ਕੇ ਚੌਪ ਕੀਤੇ ਨਾ, ਇਹ ਪਾ ਦਿਆਂਗੇ। ਹੁਣ ਆਪਾਂ ਇਹਨਾਂ ਨੂੰ ਬਰਾਊਨ ਹੋਣ ਤੱਕ ਪਕਾਵਾਂਗੇ, ਥੋੜ੍ਹਾ ਜਿਹਾ ਗੈਸ ਤੇਜ਼ ਰੱਖਾਂਗੇ।
ਪਿਆਜ਼ ਆਪਣੇ ਬਰਾਊਨ ਹੋ ਗਏ ਆ ਤੇ ਹੁਣ ਆਪਾਂ ਨਾ ਇਹਦੇ ਵਿੱਚ ਟਮਾਟਰ ਅਤੇ ਹਰੀ ਮਿਰਚ ਦਾ ਪੇਸਟ ਆ, ਇਹ ਪਾ ਦੇਣਾ। ਇਹਦੇ ਨਾਲ ਹੀ ਆਪਾਂ ਹੁਣ ਮਸਾਲੇ ਪਾ ਦੇਣੇ। ਹੁਣ ਆਪਾਂ ਇਹਦੇ ਵਿੱਚ ਨਾ ਸਬਜ਼ੀ ਦੇ ਹਿਸਾਬ ਨਾਲ ਪਾਵਾਂਗੇ ਨਮਕ, ਮਿਰਚ ਤੇ ਹਲਦੀ। ਹੁਣ ਪਾ ਦਿਆਂਗੇ ਗਰਮ ਮਸਾਲਾ। ਸਾਰੇ ਮਸਾਲੇ ਨਾ ਆਪਾਂ ਸਬਜ਼ੀ ਦੇ ਹਿਸਾਬ ਨਾਲ ਹੀ ਪਾਏ ਆ, ਥੋੜ੍ਹੇ ਬਾਹਲੇ, ਕੋਈ ਚਮਚਾ ਪਾਇਆ, ਕੋਈ ਅੱਧਾ ਚਮਚਾ, ਇਸ ਤਰ੍ਹਾਂ ਕਰਕੇ। ਹੁਣ ਆਪਾਂ ਇਹਨਾਂ ਨੂੰ ਓਨਾ ਟਾਈਮ ਪਕਾਵਾਂਗੇ ਜਿੰਨਾ ਟਾਈਮ ਇਹ ਤੇਲ ਆਪਣਾ ਘਿਓ ਨਹੀਂ ਛੱਡ ਜਾਂਦੇ, ਓਨਾ ਟਾਈਮ ਪਕਾ ਲਾਂਗੇ। ਆਪਣੀ ਗ੍ਰੇਵੀ ਨੇ ਨਾ ਘਿਓ ਛੱਡਤਾ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਹੁਣ ਆਪਾਂ ਜਿਹੜੇ ਜੱਗ 'ਚ ਦਾਲ ਪੀਸੀ ਸੀ ਨਾ, ਉਹ ਧੋ ਕੇ ਪਾ ਦਿਆਂਗੇ ਵਿੱਚ। ਆਪਣੀ ਗ੍ਰੇਵੀ ਨਾ ਹੋਰ ਵੀ ਗਾੜ੍ਹੀ ਹੋ ਜੂਗੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਗਰਮ ਪਾਣੀ। ਉਹ ਆਪਾਂ ਆਪਦੇ ਹਿਸਾਬ ਨਾਲ ਪਾਉਣਾ ਜਿੰਨੀ ਕੁ ਆਪਾਂ ਗ੍ਰੇਵੀ ਰੱਖਣੀ ਹੈ ਨਾ। ਤੇ ਹੁਣ ਆਪਾਂ ਬੜੀਆਂ ਵੀ ਇਹਦੇ ਵਿੱਚ ਪਾਵਾਂਗੇ, ਆਪਾਂ ਉਸ ਹਿਸਾਬ ਨਾਲ ਪਾਵਾਂਗੇ। ਗਰਮ ਪਾਣੀ ਪਾਉਣਾ, ਮੈਂ ਗਰਮ ਪਾਇਆ। ਤੇ ਹੁਣ ਆਪਾਂ ਇਹਦੇ ਉਬਾਲਾ ਆਉਣ ਦੀ ਵੇਟ ਕਰਾਂਗੇ। ਇੱਧਰ ਆਪਣੀ ਗ੍ਰੇਵੀ ਨੂੰ ਉਬਾਲਾ ਆਉਂਦਾ, ਹੁਣ ਆਪਾਂ ਇਹ 'ਚ ਮਸਾਲੇ ਪਾ ਲਾਂਗੇ। ਇਹ 'ਚ ਨਮਕ ਹੈ, ਮਿਰਚ ਹੈ, ਹਲਦੀ ਹੈ ਤੇ ਕਸੂਰੀ ਮੇਥੀ ਹੈ, ਜੀਰਾ, ਇਹ ਮਸਾਲੇ ਪਾਵਾਂਗੇ ਆਪਾਂ ਇਹਦੇ ਵਿੱਚ। ਹੁਣ ਆਪਾਂ ਇਹਨਾਂ ਨੂੰ ਸਵਾਰ ਕੇ ਵਿੱਚ ਮਿਕਸ ਕਰ ਦਿਆਂਗੇ। ਇੱਧਰ ਆਪਣੀ ਗ੍ਰੇਵੀ ਨੂੰ ਨਾ ਉਬਾਲਾ ਆ ਗਿਆ, ਗੈਸ ਆਪਾਂ ਤੇਜ਼ ਕਰ ਲਾਂਗੇ। ਤੇ ਇਹ ਗ੍ਰੇਵੀ ਦਾ ਨਾ ਉਬਾਲ ਆਪਾਂ ਨੂੰ ਰੁਕਣਾ ਨਹੀਂ ਚਾਹੀਦਾ। ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਬੜੀਆਂ। ਥੋੜ੍ਹਾ ਜਿਹਾ ਹੱਥ ਨੂੰ ਪਾਣੀ ਲਾ ਕੇ ਨਾ, ਤੇ ਆਪਾਂ ਚਮਚੇ ਨਾਲ ਵੀ ਪਾ ਸਕਦੇ ਹਾਂ ਤੇ ਵੈਸੇ ਹੱਥ ਨਾਲ ਵੀ ਇਸ ਤਰ੍ਹਾਂ ਪਾ ਦਿਆਂਗੇ। ਤੇ ਹੌਲੀ ਹੌਲੀ ਆਰਾਮ ਨਾਲ ਪਾਇਓ ਤੇ ਆਪਾਂ ਗ੍ਰੇਵੀ ਉਬਾਲਾ ਨਹੀਂ ਰੁਕਣ ਦੇਣਾ ਗਾ। ਆਪਾਂ ਸਾਰੀਆਂ ਬਣਾਤੀਆਂ ਤੇ ਹੁਣ ਆਪਾਂ ਨਾ 1-2 ਮਿੰਟ ਇਹਨਾਂ ਨੂੰ ਹਿਲਾਉਂਦੇ ਨੀਗੇ ਤੇ ਉੱਪਰ ਆ ਗਈਆਂ ਆਪਣੇ ਆਪ ਹੀ ਇਹ। ਤੇ ਥੋੜ੍ਹਾ ਟਾਈਮ ਆਪਾਂ ਢੱਕ ਦਿੰਦੇ ਹਾਂ ਇਹਨਾਂ ਨੂੰ।
ਹੁਣ ਦੇਖੋ ਆਪਣੇ ਆਪ ਨਾ ਇਹ ਉੱਪਰ ਆ ਗਈਆਂ ਤੇ ਵਧੀਆ ਪੱਕੀ ਜਾਂਦੀਆਂ। ਦੇਖੋ ਬਹੁਤ ਵਧੀਆ ਸਬਜ਼ੀ ਬਣਦੀ ਹੈ ਇਸ ਤਰ੍ਹਾਂ ਇਹਨਾਂ ਦੀ ਬੜੀਆਂ ਦੀ। ਤੇ ਆਪਾਂ ਨਾ ਹੁਣ ਇਹਨੂੰ ਗੈਸ ਨੂੰ ਸਲੋ ਕਰਕੇ ਆਪਾਂ 3-4 ਮਿੰਟ ਪਕਾਵਾਂਗੇ ਇਹਨੂੰ। ਆਪਣੀ ਸਬਜ਼ੀ ਨਾ ਵਧੀਆ ਸੋਹਣੀ ਬਣ ਕੇ ਹੋ ਗਈ ਤਿਆਰ। ਤੇ ਹੁਣ ਆਪਾਂ ਨਾ ਗੈਸ ਆਫ ਕਰ ਦਿਆਂਗੇ। ਆਪਾਂ ਗੈਸ ਬੰਦ ਕਰਤਾ। ਹੁਣ ਇਹਦੇ ਵਿੱਚ ਪਾ ਦਿਆਂਗੇ ਆਪਾਂ ਕਸੂਰੀ ਮੇਥੀ। ਜੇ ਹਰਾ ਧਨੀਆ ਹੈਗਾ ਤਾਂ ਹਰਾ ਧਨੀਆ ਪਾ ਲਓ। ਤੇ ਹੁਣ ਮੈਂ ਪਾਤੀ ਵਿੱਚ ਕਸੂਰੀ ਮੇਥੀ। ਤੇ ਹੁਣ ਆਪਾਂ ਇਹਨੂੰ ਕੱਢ ਲਾਂਗੇ ਬਾਉਲ ਦੇ ਵਿੱਚ। ਤੇ ਬਹੁਤ ਹੀ ਵਧੀਆ ਸਬਜ਼ੀ ਬਣੀ ਹੈ। ਜਦੋਂ ਵੀ ਘਰੇ ਕੋਈ ਸਬਜ਼ੀ ਨਾ ਹੋਵੇ ਨਾ, ਆਪਾਂ ਆਹ ਸਬਜ਼ੀ ਬਣਾ ਸਕਦੇ ਹਾਂ ਤੇ ਬਹੁਤ ਹੀ ਵਧੀਆ ਸਬਜ਼ੀ ਬਣਦੀ ਹੈ ਤੇ ਬਹੁਤ ਹੀ ਟੇਸਟੀ ਬਣਦੀ ਹੈ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।